ਵੱਲੋਂ ਜਿਹੜੀਆਂ ਸਖਤ ਹਦਾਇਤਾਂ ਹੈਗੀਆਂ ਨਸ਼ਿਆਂ ਦੇ ਉਲਟ, ਜਿਹੜਾ ਸਾਡਾ ਜਿਹੜਾ ਹੈਗਾ ਲਗਾਤਾਰ ਜਿਹੜਾ ਡਰਾਈਵ ਚੱਲ ਰਹੀ ਹੈ। ਸੋ ਸਾਡਾ being a border district Fazilka, ਔਰ ਇੱਥੇ ਅਸੀਂ ਬੀਐਸਐਫ ਦੇ ਨਾਲ ਜੁਆਇੰਟ ਵਿਜ਼ਿਟਸ ਕਰਦੇ ਰਹਿੰਦੇ ਹਾਂ। ਅੱਜ ਸਾਡੇ ਡੀਸੀ ਸਾਹਿਬ ਨੇ ਵੀ ਅੱਜ ਇੱਦਾਂ ਅਸੀਂ ਇਕੱਠਿਆਂ ਨੇ, ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਤਾਂ ਬੀਐਸਐਫ ਅਲੋਂਗ, ਅਸੀਂ ਸਾਰਿਆਂ ਨੇ ਬਾਰਡਰ ਤੇ ਅੱਜ ਰਾਤੀ ਜਿਹੜੀ ਹੈਗੀ ਆ ਡਿਊਟੀਆਂ ਨੂੰ ਚੈੱਕ ਕੀਤਾ ਹੈਗਾ। ਸਾਡੀ ਫੋਰਸ ਦੀ ਤੈਨਾਤੀ ਹੈਗੀ ਆ ਇੱਥੇ, ਸਾਨੂੰ ਐਕਸਟਰਾ ਫੋਰਸ ਮਿਲੀ ਆ, ਸਪੈਸ਼ਲੀ ਜਿਹੜਾ ਦੇਖਦੇ ਹੋਏ ਅੱਜ ਕੱਲ੍ਹ ਜਿਹੜਾ ਇਸ ਵੇਲੇ ਫੌਗੀ ਵੈਦਰ ਹੈਗਾ ਆ, ਕਾਫੀ ਜ਼ਿਆਦਾ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਆ, ਔਰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ ਬਾਰਡਰ ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ। ਸੋ ਇਹਦੇ ਸਬੰਧ ਵਿੱਚ ਰਾਤੀ ਅਸੀਂ ਅੱਜ ਡਿਊਟੀਆਂ ਵਗੈਰਾ ਸਾਰੀ ਫੋਰਸ ਨੂੰ ਦੇਖਣ ਆਏ ਆ, ਚੈਕਿੰਗ ਕਰਨ ਆਏ ਆ। ਇੱਥੇ ਬੀਓਪੀ ਹੈਗੀ ਇੱਥੇ ਸਵਾਰ ਵਾਲਾ ਤੋਂ, ਇੱਥੇ ਅੱਜ ਅਸੀਂ ਇੱਥੋਂ ਲੰਘ ਰਹੇ ਹੈਗੇ ਆ। ਅੱਗੇ ਸਾਡੇ ਨਾਕੇ ਸਾਰੇ ਲੱਗੇ ਆ, ਬਾਰਡਰ ਪੈਟਰੋਲ ਸਾਡੇ ਵਹੀਕਲ ਹੈਗੇ ਆ, ਜੁਆਇੰਟ ਬੀਐਸਐਫ ਦੇ ਨਾਲ ਪੈਟਰੋਲਿੰਗ ਔਰ ਸਰਚ ਆਪਰੇਸ਼ਨ ਲਗਾਤਾਰ ਚੱਲ ਰਹੇ ਆ, ਸਵੇਰੇ ਵੀ, ਦਿਨ ਦੇ ਟਾਈਮ ਵੀ ਔਰ ਰਾਤ ਨੂੰ ਵੀ। ਤਕਰੀਬਨ ਡੇਢ ਸੌ ਬੰਦਾ ਸਾਡਾ ਪੁਲਿਸ ਦਾ ਇਸ ਵੇਲੇ ਰਾਤ ਨੂੰ ਔਰ ਦਿਨੇ ਵੱਖਰੇ ਵੱਖਰੀਆਂ ਡਿਊਟੀਆਂ 'ਚ ਇਨਵੋਲਵ ਹੈਗਾ। ਅੱਜ ਵੀ ਜਿੱਦਾਂ ਕਿ ਸਾਡੇ ਬੀਓਪੀ ਦੇ ਕੋਲ ਹੀ ਉੱਥੇ ਸਦਰ ਜਲਾਲਾਬਾਦ ਦੇ ਵਿੱਚ ਦੋ ਵੱਖਰੇ ਵੱਖਰੀਆਂ ਲੋਕੇਸ਼ਨਸ ਤੋਂ ਛੇ ਕੇਜੀ ਹੈਰੋਇਨ ਜਿਹੜੀ ਹੈਗੀ ਆ ਉਹਦੀ ਰਿਕਵਰੀ ਹੋਈ ਆ। ਸੋ ਸਸਪੈਕਟਡ ਡਰੋਨ ਡਰੋਪਿੰਗ ਸੀਗੀ। ਸੋ ਇਹਦੇ ਲਈ ਲਗਾਤਾਰ ਜਿਹੜੇ ਹੈਗੇ ਪ੍ਰਯਾਸ ਚੱਲ ਰਹੇ ਆ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਹਨੂੰ ਦਬਿਸ਼ ਬਣਾ ਸਕੀਏ ਔਰ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਆ ਸਮਗਲਰਸ ਦੇ ਉਲਟ ਕਾਰਵਾਈ ਕਰ ਸਕੀਏ।
Thank you, thank you sir.
अंतर्राष्ट्रीय सीमांत क्षेत्र फाजिल्का के पास अपनी ड्यूटियों में तैनात है। स्थानीय प्रशासन और स्थानीय पुलिस, इनके साथ मिलकर हम राष्ट्र विरोधी तत्वों के खिलाफ अपनी कार्रवाई जारी रखे हैं। राष्ट्र की सुरक्षा के साथ साथ ही स्थानीय प्रशासन के मिलाप के साथ अपराधियों की गति अपराध अपराधी प्रवृत्ति के लोगों की गतिविधियों पर अंकुश लगाना हमारा उद्देश्य है। स्थानीय जिलाधिकारी, पुलिस प्रशासन प्रमुख और पुलिस और सभी गणमान्य लोग के साथ साथ स्थानीय प्रशासन का पूरा सहयोग हमें मिलता है। चाहे मौसम कैसा भी हो, परिस्थितियां चाहे कितनी भी विपरीत हों, हमारा आपसी मेल भाव, आपसी तार तालमेल देश की सुरक्षा और स्थानीय कानून व्यवस्था के बनाए रखने में हमेशा आला दर्जे का मेंटेन किया जाता है।
सर, जैसे जैसे
ਸਰਪ੍ਰਾਈਜ਼ ਵਿਜ਼ਿਟ ਜਿਹੜੀ ਕੀਤੀ, ਕਿਸ ਤਰ੍ਹਾਂ ਮਤਲਬ ਕਿ ਅੱਜ ਦਾ ਪਲੈਨਿੰਗ ਕੀਤੀ ਗਈ ਹੈ ਜੀ?
ਸਾਡੀ ਕੋਆਰਡੀਨੇਸ਼ਨ ਹੁੰਦੀ ਹੈ ਹਮੇਸ਼ਾ, ਇਨਕੋਰਡ ਦੀ ਮੀਟਿੰਗਸ ਹੁੰਦੀ ਹੈ with B S F and police personnel, because Fazilka ਇੱਕ ਬਾਰਡਰ ਡਿਸਟ੍ਰਿਕਟ ਹੈ ਤੇ ਇਸ ਕਰਕੇ ਸਾਡੇ ਆਪਸ 'ਚ ਰਾਬਤਾ ਹਮੇਸ਼ਾ ਹੁੰਦਾ ਹੈ। ਉਹੀ ਅਸੀਂ ਮੀਟਿੰਗਸ ਜਿਹੜੀਆਂ ਸਵੇਰੇ ਕਰਦੇ ਹਾਂ, ਉਹ ਜਿਹੜੀਆਂ ਅਸੀਂ ਇੰਸਟਰਕਸ਼ਨਸ ਦਿੰਦੇ ਹਾਂ, ਉਹਨੂੰ ਚੈੱਕ ਕਰਨ ਲਈ ਔਰ ਆਪਣੇ ਜਵਾਨ ਜਿਹੜੇ ਇਸ ਟਾਈਮ ਸਾਡੇ ਬਾਰਡਰ ਤੇ ਡਿਊਟੀ ਦੇ ਰਹੇ ਇਸ ਟਾਈਮ, ਅਸੀਂ ਉਹੀ ਸਾਰਾ ਦੇਖਣ ਲਈ ਆਏ ਸੀ ਔਰ ਉਹਨਾਂ ਨੂੰ ਮਿਲਣ ਲਈ ਆਏ ਸੀ ਜੀ।
ਅ, ਧੁੰਦ ਦਾ ਸੀਜ਼ਨ ਹੈ ਜੀ, ਇਹ ਹਾਈ ਅਲਰਟ ਤੇ ਰਹਿ ਰਿਹਾ ਜੀ ਇਹ ਇਲਾਕਾ ਜੀ। ਕਿ ਕਿੰਨੇ ਕੁ ਨਾਕੇ ਜਿਹੜੇ ਇਸ ਇਲਾਕੇ ਦੇ ਅੰਦਰ ਲਗਾਏ ਨੇ, ਸੀਲ ਕੀਤਾ ਗਿਆ ਜੀ?
ਧੁੰਦ 'ਚ ਤਾਂ ਨੈਚੁਰਲੀ ਐਕਟੀਵਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਡਰੋਨ ਐਕਟੀਵਿਟੀਜ਼ ਵੀ ਦੂਸਰੇ ਪਾਸੋਂ ਅ, ਕਾਫੀ ਹੁੰਦੀ ਹੈ ਤੇ they have to be very alert. ਤੇ ਜਿਸ ਤਰ੍ਹਾਂ ਰਸਤੇ 'ਚ ਅਸੀਂ ਦੇਖਦੇ ਆਏ ਹਾਂ, ਇੱਥੇ ਨਾਕੇ ਪੁਲਿਸ ਵਾਲਿਆਂ ਨੇ ਵੀ ਨਾਕੇ ਲਗਾਏ ਹੋਏ ਆ, ਬੀਐਸਐਫ ਨੇ ਵੀ ਨਾਕੇ ਲਗਾਏ ਹੋਏ। ਡਿਟੇਲ ਸਾਰੀ ਦੱਸਣਗੇ ਕਿਹੜੇ ਕਿਹੜੇ ਨਾਕੇ ਆ। ਅਸੀਂ ਉਹੀ ਸਾਰਾ ਦੇਖਦੇ ਹੋਏ ਆਏ, ਸਾਰਿਆਂ ਨਾਲ ਗੱਲਬਾਤ ਕਰਦੇ ਹੋਏ ਆਏ।